ਫਿਲੌਰ ਨੈਸ਼ਨਲ ਹਾਈਵੇ ਤੇ ਟਰੱਕ ਯੂਨੀਅਨਾਂ ਭੰਗ ਕਰਨ ਦੇ ਰੋਸ ਦੇ ਵਿੱਚ ਅੱਜ Punjab ਟਰੱਕ ਯੂਨੀਅਨਾਂ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ Aam Aadmi Party ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ। ਇਸ ਮੌਕੇ ਸੀਨੀਅਰ ਆਗੂਆਂ ਨੇ ਕਿਹਾ ਹੈ ਕਿ Aam Aadmi Party ਸਰਕਾਰ ਨਹੀਂ ਬਲਕਿ ਉਦਯੋਗਪਤੀਆਂ ਦੇ ਸ਼ਾਹੂਕਾਰਾਂ ਦੀ ਸਰਕਾਰ ਹੈ। Punjab ਦੇ ਲੋਕ ਵੋਟਾਂ ਪਾ ਕੇ Aam Aadmi Party ਤੋਂ ਠੱਗੇ ਹੋਏ ਮਹਿਸੂਸ ਕਰਦੇ ਪਏ ਨੇ।
ਨੇ ਜਿਹੜੀਆਂ ਸਾਡੀਆਂ ਭਗਵੰਤ ਮਾਨ ਜੀ ਨੇ ਨਿਰੰਤਰਸ਼ਾਹੀ ਫਰਮਾਨ ਜਾਰੀ ਕਰਕੇ Punjab ਦੀਆਂ ਟਰੱਕ ਯੂਨੀਅਨ ਤੋੜਤੀਆਂ, ਉਹਨੂੰ ਲੈ ਕੇ Punjab ਦੇ ਟਰੱਕ ਆਪਰੇਟਰ ਅੱਜ ਸੜਕ ਤੇ ਆਏ ਆ। ਪਰ ਜਿਹੜੇ ਧਰਨਾ ਦੇ ਰਹੇ ਆ, ਅਸੀਂ ਸਰਕਾਰ ਨੂੰ ਪਿਛਲੇ 15 ਦਿਨ ਦਾ, 14 ਦਿਨ ਦਾ ਟਾਈਮ, 16 ਦਿਨ ਦਾ ਟਾਈਮ ਦਿੱਤਾ ਹੋਇਆ ਸੀ। 4 ਤਰੀਕ ਨੂੰ ਅਸੀਂ ਟਰਾਂਸਪੋਰਟ ਮਿਨਿਸਟਰ ਦੀ ਕੋਠੀ ਘੇਰ ਕੇ ਆਏ ਸੀ ਕਿ ਸਾਡਾ ਜਿਹੜਾ 20 ਤਰੀਕ, 10 ਤਰੀਕ ਤੱਕ ਫੈਸਲਾ ਕੀਤਾ ਜਾਵੇ। ਉਹਨਾਂ ਨੇ ਸਾਨੂੰ 8 ਤਰੀਕ ਦਾ ਵਾਅਦਾ ਕੀਤਾ ਸੀ, ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ 20 ਤਰੀਕ ਹੋ ਗਈ ਆ। 20 ਤਰੀਕ ਤੇ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਆ। ਕਦੇ 23 ਤਰੀਕ ਦੀ ਗੱਲ ਕਰਦੇ ਆ, ਕਦੇ 24 ਤਰੀਕ ਦੀ ਗੱਲ ਕਰਦੇ ਆ। ਅੱਜ Punjab ਦੇ ਟਰੱਕ ਆਪਰੇਟਰ ਇਸ ਧਰਨੇ ਤੇ ਬੈਠੇ ਆ, ਉਦੋਂ ਤੱਕ ਨਹੀਂ ਉੱਠਣਗੇ ਜਦੋਂ ਤੱਕ Punjab ਦੀਆਂ ਟਰੱਕ ਯੂਨੀਅਨਾਂ ਬਹਾਲ ਨਹੀਂ ਹੋਣਗੀਆਂ। ਸੋ ਇਹਨੂੰ ਲੈ ਕੇ ਬੈਠੇ ਆ। ਬਹੁਤ ਬਹੁਤ ਧੰਨਵਾਦ।
SMZ Punjab ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।